ਸਾਰੇ ਇਲਾਕੇ ਦੇ ਪਤਵੰਤੇ ਸੱਜਣ, ਮੇਰੇ ਪ੍ਰੈਸ ਦੇ ਮੇਰੇ ਭਰਾ, ਦੋਸਤ, ਪੰਚ ਸਰਪੰਚ, ਸਾਡੇ DSP ਸਾਹਿਬ, ਮੈਨੂੰ ਪਿਛਲੇ ਕੁਝ ਸਮੇਂ ਤੋਂ, ਜਦੋਂ ਮੈਂ 4 ਕੁ ਮਹੀਨੇ ਤੋਂ ਇੱਥੇ ਆਇਆ ਹੋਇਆ, ਸਾਡੀ ਸਾਰੀ ਪੁਲਿਸ ਫੋਰਸ ਦਿਨ ਰਾਤ ਅਸੀਂ ਪੂਰਾ ਜ਼ੋਰ ਲਾ ਕੇ, ਸਾਡੇ ਸਾਰਿਆਂ ਦੇ, ਅਸੀਂ ਜਦੋਂ ਗੱਡੀ 'ਚ ਬੈਠਦੇ ਹਾਂ, ਜਦੋਂ ਕੁਰਸੀ ਤੇ ਬੈਠੇ ਹੁੰਦੇ ਹਾਂ, ਰੋਟੀ ਖਾਂਦੇ ਹੁੰਦੇ ਹਾਂ, ਸਾਰੇ ਜਣੇ ਸੌਂ ਜਾਂਦੇ, ਰੋਟੀ ਖਾਂਦੇ ਵੀ ਸੌਂ ਜਾਂਦੇ ਆ। ਕਿਉਂ ਕਿ ਅਸੀਂ ਦਿਨ ਰਾਤ ਜਾਗਦੇ ਫਿਰਦੇ ਹਾਂ ਤੁਹਾਡੇ ਪਿੱਛੇ, ਅਸੀਂ ਡਿਊਟੀ ਕਰਦੇ ਫਿਰਦੇ ਹਾਂ, ਅੱਧੀ ਅੱਧੀ ਰਾਤ ਨੂੰ ਤੁਰੇ ਫਿਰਦੇ ਹਾਂ, ਰੇਡ ਕਰਦੇ, ਨਸ਼ੇ ਵਾਲੇ ਜਿਹੜੇ ਵਪਾਰੀ ਉਹਨਾਂ ਨੂੰ ਫੜਦੇ। ਜਿਹੜਾ ਬਹੁਤ ਕਹਿਣਾ ਪਾਸੇ ਬੈਠ ਕੇ ਅਤੇ ਘਰੇ ਬੈਠ ਕੇ ਅਖਬਾਰ ਪੜ੍ਹ ਕੇ ਲੱਤ ਤੇ ਲੱਤ ਰੱਖ ਕੇ ਬਹਿ ਕੇ ਕਹਿਣਾ ਬਹੁਤ ਸੌਖਾ ਹੈ ਵੀ ਜਿਹੜਾ ਨਸ਼ਾ ਫੜਦੇ ਆ, ਫੜਦੇ ਦਾ ਕੋਈ ਧੰਨਵਾਦ ਨਹੀਂ, ਫੜਦੇ ਦੀ ਕੋਈ ਸ਼ਾਬਾਸ਼ ਨਹੀਂ। 100 ਕਿਲੋ ਚਿੱਟਾ ਫੜਿਆ ਸੀ 4 ਮਹੀਨਿਆਂ 'ਚ, ਜਿਹੜਾ ਕਿ ਆਪਣੀਆਂ ਗਲੀਆਂ 'ਚ ਆਉਣਾ ਸੀ, ਗਲੀਆਂ ਜਾ ਕੇ ਨੌਜਵਾਨਾਂ ਨੂੰ ਵਿਕਣਾ ਸੀ, ਨੌਜਵਾਨਾਂ ਨੇ ਨਸ਼ੇ 'ਚ ਗ੍ਰਸਤ ਹੋਣਾ ਸੀ ਤੇ ਉਹਨਾਂ ਦੀਆਂ ਜਵਾਨੀਆਂ, ਉਹਨਾਂ ਦੀ ਸਿਹਤ ਖਰਾਬ ਹੋਣੀ ਸੀ। 100 ਕਿਲੋ ਦੀਆਂ ਹਜ਼ਾਰਾਂ ਲੱਖਾਂ ਬਿੱਟਾਂ ਬਣ ਜਾਣੀਆਂ ਸੀਗੀਆਂ, ਜਿਹੜੀਆਂ ਕਿ ਆਪਣੇ ਨੌਜਵਾਨਾਂ 'ਚ ਵਿਕਣੀਆਂ ਸੀ। ਨੌਜਵਾਨਾਂ ਨੇ ਪਹਿਲਾਂ ਪੈਸੇ ਖਰਚਣੇ ਸੀ, ਫਿਰ ਆਪਣੀ ਸਿਹਤ ਖਰਾਬ ਕਰਕੇ ਉਸ ਨੂੰ ਵਰਤਣਾ ਸੀ, ਉਸ ਨਸ਼ੇ ਦਾ ਸੇਵਨ ਕਰਨਾ ਸੀ। ਉਸ ਦੀ ਸ਼ਾਬਾਸ਼ ਥਾਪੀ ਕੋਈ ਨਹੀਂ ਵੀ ਇਹ ਹੈ ਜੀ ਥਾਣਿਆਂ 'ਚ ਵਿਕਦਾ। ਥਾਣਿਆਂ ਦੇ ਵਿੱਚ ਨਸ਼ਾ ਰੱਖਦੇ ਹੀ ਨਹੀਂ ਅਸੀਂ। ਪਹਿਲੀ ਗੱਲ ਤਾਂ ਇਹਨਾਂ ਦੀ ਮੈਂ ਜਾਣਕਾਰੀ ਵਾਸਤੇ, ਤੁਹਾਡੀ ਸਾਰਿਆਂ ਦੀ ਜਾਣਕਾਰੀ ਵਾਸਤੇ ਦੱਸਦਾ, ਜਿਹੜਾ ਸਾਡਾ ਨਸ਼ਾ ਹੈ, ਉਹ ਇੱਕ ਸੈਂਟਰਲਾਈਜ਼ ਮਾਲਖਾਨਾ ਹੈ, ਉੱਥੇ ਰੱਖਿਆ ਜਾਂਦਾ ਹੈ, ਜਮ੍ਹਾਂ ਹੋ ਜਾਂਦਾ ਹੈ, ਸੀਲ ਲੱਗ ਕੇ ਮੈਜਿਸਟ੍ਰੇਟ ਦੇ ਸਾਹਮਣੇ ਸੀਲ ਲੱਗਦੀ ਹੈ। ਸੀਲ ਲੱਗਣ ਤੋਂ ਬਾਅਦ ਉਹ ਸੈਂਟਰਲਾਈਜ਼ ਮਾਲਖਾਨੇ, ਜਿਹਦੀਆਂ ਤਿੰਨ ਚਾਬੀਆਂ ਹੁੰਦੀਆਂ, ਦੋ 'ਚ ਇੱਕ ASI incharge ਕੋਲ, ਇੱਕ ਜਿਹੜਾ ਉਹਦਾ ਇੰਸਪੈਕਟਰ ਇੰਚਾਰਜ ਹੁੰਦਾ ਹੈ ਅਤੇ SPD ਕੋਲ, ਤਿੰਨ ਜਣਿਆਂ ਕੋਲ ਤਿੰਨ ਚਾਬੀਆਂ ਹੁੰਦੀਆਂ, ਜਿੱਥੇ ਕਿ ਉਹ ਨਸ਼ਾ ਪਿਆ ਹੁੰਦਾ ਹੈ। ਬਹੁਤ ਸੋਹਣਾ ਕਹਿਣਾ ਸੌਖਾ ਹੈ ਵੀ ਸ਼ਾਇਦ ਆਪਾਂ ਥੋੜੀ ਜਿਹੀ ਵਾਹ ਵਾਹ ਬਟੋਰ ਲਓ ਵੀ ਪਤਾ ਨਹੀਂ ਬੜਾ ਘੈਂਟ ਬੰਦਾ ਹੈ, ਇਹਨਾਂ ਨੇ ਆਹ ਗੱਲਾਂ ਕਹਿਤੀਆਂ ਪੁਲਿਸ ਦੇ ਸਾਹਮਣੇ। ਉਸ 'ਚ ਇੱਕ ਚੂੰਡੀ ਵੀ ਪਾਸੇ ਨਹੀਂ ਜਾ ਸਕਦਾ। ਉਸ ਤੋਂ ਬਾਅਦ ਹੀ ਮੈਂ ਤੁਹਾਨੂੰ ਦੱਸ ਦਿੰਦਾ ਵੀ ਉਸ ਤੋਂ ਬਾਅਦ ਦੀ ਪ੍ਰਕਿਰਿਆ ਇਹ ਹੁੰਦੀ ਆ ਵੀ ਦੋ ਕਮੇਟੀਆਂ ਬਣੀਆਂ ਹੋਈਆਂ। ਇੱਕ ਛੋਟੀ ਰਿਕਵਰੀ ਵਾਸਤੇ ਕਮੇਟੀ ਬਣੀ ਹੋਈ ਹੈ, ਜਿਹਦੇ ਵਿੱਚ ਕੁਝ ਹੱਦ ਤੱਕ, ਜਿਵੇਂ 5 ਕਿਲੋ ਤੱਕ ਜੇ ਹੈਰੋਇਨ ਹੋਵੇ, ਉਹਨੂੰ ਡਿਸਟਰੋਏ ਕਰਨਾ, ਉਹਦੇ ਵਿੱਚ SSP ਹੁੰਦਾ ਹੈ, ਇੱਕ SPD ਹੁੰਦਾ, ਇੱਕ DSP ਹੁੰਦਾ। ਤਿੰਨ ਜਣੇ ਦੀ ਕਮੇਟੀ ਹੁੰਦੀ ਹੈ, ਤਿੰਨੇ ਜਣੇ ਜਾਂਦੇ ਆ, ਜਾ ਕੇ ਨਸ਼ੇ ਨੂੰ ਡਿਸਟਰੋਏ ਕਰਕੇ ਆਉਂਦੇ ਆ ਕਿਸੇ ਜਗ੍ਹਾ ਤੇ। ਉਹ ਤਿੰਨ ਜਣੇ ਸਾਈਨ ਕਰਦੇ ਆ, ਉਹਨਾਂ ਦੇ ਨਾਲ ਉਹਨਾਂ ਦਾ ਸਟਾਫ ਵੀ ਹੁੰਦਾ ਹੈ।
ਤੇ ਜੇ ਆਪਾਂ ਨੂੰ DSP SSP ਤੇ ਇਤਬਾਰ ਹੈ ਨਹੀਂ, ਫਿਰ ਤਾਂ ਪਾਕਿਸਤਾਨ ਤੇ ਇਤਬਾਰ ਕਰ ਲੈਣਾ ਚਾਹੀਦਾ। ਤੇ ਐਵੇਂ ਕਹਿਣਾ ਬਹੁਤ ਸੌਖਾ ਹੁੰਦਾ ਹੈ। ਅਸੀਂ ਇਹਨਾਂ ਜਿੰਨਾ ਦਿਨਾਂ 'ਚ ਫੜਦੇ ਵੀ ਹਾਂ, ਅਸੀਂ ਉਹਨਾਂ ਦਿਨਾਂ 'ਚ ਨਾਲ ਦੀ ਨਾਲ ਜਾ ਕੇ ਅਸੀਂ ਨਸ਼ੇ ਨੂੰ ਡਿਸਟਰੋਏ ਵੀ ਕਰਾਉਂਦੇ ਹਾਂ। ਜਿਹੜੇ ਕੇਸਾਂ ਦਾ ਰਿਜ਼ਲਟ ਆ ਜਾਂਦਾ, ਉਹਨੂੰ ਅਸੀਂ ਜਾ ਕੇ ਡਿਸਟਰੋਏ ਕਰਾਈਦਾ। ਤੇ ਉੱਥੇ ਜਿਹੜੇ ਇਸ ਤੋਂ ਵੱਡਾ ਜ਼ਿਆਦਾ ਖੇਪ ਹੋਵੇ, ਉਸ ਨੂੰ ਸਾਡੇ DIG ਸਾਹਿਬ ਦੀ ਕਮੇਟੀ ਬਣੀ ਹੁੰਦੀ ਹੈ, DIG, SSP ਤੇ ਐਸਪੀਡੀ, ਉਹ ਤਿੰਨ ਜਣੇ ਜਾ ਕੇ ਸਾਰੇ ਨਸ਼ੇ ਨੂੰ ਜਾ ਕੇ ਡਿਸਟਰੋਏ ਕਰਕੇ ਉਸ ਨੂੰ ਖਤਮ ਕਰਕੇ ਆਉਂਦੇ ਜਿਹੜੇ ਨਸ਼ਾ ਫੜਿਆ ਹੁੰਦਾ। ਇਹ ਫੂਲ ਪ੍ਰੂਫ ਸਿਸਟਮ ਹੈ। ਇਹ ਐਸਾ ਨਹੀਂ ਹੈ ਕਿ ਆਪਾਂ ਮੂੰਹੋਂ ਕਹਿਤਾ, ਇੱਕ ਸੁਪਨਾ ਆਇਆ ਆਪਾਂ ਨੂੰ, ਆਪਾਂ ਇੱਕ ਸੁਪਨੇ ਨੂੰ ਉਸ ਨੂੰ ਇੱਥੇ ਆ ਕੇ ਸੁਣਾਤਾ ਸਾਰਿਆਂ ਨੂੰ ਵੀ ਇਹ ਤਾਂ ਜੀ ਨਸ਼ੇ ਨੂੰ ਮੈਂ ਕਹੂੰਗਾ ਜੀ ਥਾਣਿਆਂ 'ਚੋਂ ਨਸ਼ਾ ਨਾ ਵਿਕੇ ਅੱਗੇ। ਜੇ ਥਾਣੇ 'ਚ ਅਸੀਂ ਰਹਿਣ ਹੀ ਨਹੀਂ ਦਿੰਦੇ ਤੇ ਵਿਕੂਗਾ ਕਿੱਥੋਂ? ਦੂਸਰੀ ਗੱਲ ਇਹ ਨਹੀਂ ਹੁੰਦੀ ਵੀ ਹਰ ਥਾਣੇਦਾਰ, ਹਰ SHO ਹੀ ਐਸਾ ਹੋਵੇ। ਆਪ ਪਬਲਿਕ ਦੇ ਵਿੱਚ ਆਪਾਂ ਨੂੰ ਗੱਲਾਂ ਕਰਨੀਆਂ ਸੌਖੀਆਂ, ਜਿਵੇਂ ਇਹਨਾਂ ਨੇ ਕਿਹਾ ਲਖਵੀਰ ਜੀ ਨੇ ਵੀ ਆਪਦਾ ਇਹ ਤਾਂ ਦੱਸੋ ਵੀ ਤੁਸੀਂ ਕਦਮ ਕੀ ਚੱਕਿਆ ਥਾਣੇ ਦੇ ਬਾਹਰ ਧਰਨਾ ਲਾਉਣ ਤੋਂ ਬਿਨਾਂ, ਕੀ ਕਦਮ ਚੱਕਿਆ ਵੀ ਆਪਾਂ ਨਸ਼ੇ ਵਾਲਿਆਂ ਨੂੰ ਹਟਾ ਦਈਏ, ਚਾਰ ਜਣਿਆਂ ਨੂੰ ਜੱਫੀ ਪਾ ਲਈਏ ਬੱਚਿਆਂ ਨੂੰ ਵੀ ਆਜੋ ਬੇਟਾ, ਤੁਸੀਂ ਨਸ਼ਾ ਕਰਨ ਲੱਗੇ ਹੋਏ ਆ ਤੇ ਆਜੋ, ਤੁਹਾਨੂੰ ਮੈਂ ਛਡਾਉਣਾ। ਦੱਸੋ ਕੀ ਮਦਦ ਚਾਹੀਦੀ ਹੈ ਤੁਹਾਨੂੰ? ਮਾਲੀ ਮਦਦ ਚਾਹੀਦੀ ਹੈ, ਪੈਸੇ ਦੀ ਮਦਦ ਚਾਹੀਦੀ ਹੈ ਤੁਹਾਨੂੰ, ਦੂਸਰੀ ਕੋਈ ਹੋਰ ਸਪੋਰਟ, ਸੋਸ਼ਲ ਸਪੋਰਟ ਚਾਹੀਦੀ ਹੈ ਤੁਹਾਨੂੰ, ਪਿਆਰ ਚਾਹੀਦਾ, ਥਾਪੀ ਚਾਹੀਦੀ ਆ? ਉਹ ਇੱਕ ਵੀ ਛੱਡਿਆ ਹੋਵੇ, ਛਡਾਈ ਹੋਵੇ, ਇੱਕ ਤੋਂ ਵੀ ਨਸ਼ਾ ਛਡਾਇਆ ਹੋਵੇ ਜਾਂ ਇੱਕ ਵੀ ਫੜਾਇਆ ਹੋਵੇ ਤਾਂ ਦੱਸੋ। ਐ ਗੱਲਾਂ ਕਰਨੀਆਂ ਬਹੁਤ ਸੌਖੀਆਂ। ਜਿਹੜਾ ਨਸ਼ਾ ਆਪਾਂ ਜਿਹੜੇ ਬੱਚੇ ਆਪਣੇ ਨਸ਼ਾ ਕਰਨ ਲੱਗੇ ਆ, ਇਹਨਾਂ ਨੇ ਇੱਥੇ ਆਰਾਮ ਨਾਲ ਕਹਿਤਾ ਨਸ਼ੇੜੀ ਆਏ ਹੋਏ ਆ, ਨਸ਼ੇ ਵਾਲੇ ਆਏ ਹੋਏ ਆ। ਕਿਉਂ ਬਈ ਆਪਾਂ ਉਹਨਾਂ ਨੂੰ ਕਿਉਂ ਗਲਤ ਬੋਲ ਰਹੇ ਆ? ਨਸ਼ੇ ਵਾਲੇ ਕਿਉਂ ਬੋਲ ਰਹੇ ਆ ਆਪਾਂ? ਆਪਣੇ ਬੱਚੇ ਆ ਉਹ ਕੁਰਾਹੇ ਪੈ ਗਏ ਆ ਤੇ ਉਹਨਾਂ ਨੂੰ ਤੁਸੀਂ ਇਹ ਤਾਂ ਵਰਤ ਲਓ, ਜਿਹੜੇ ਬੱਚੇ ਗਲਤ ਰਾਹ ਤੇ ਪੈ ਕੇ ਨਸ਼ਾ ਕਰਨ ਲੱਗ ਪਏ ਆ, ਨਸ਼ੇ ਵਾਲੇ ਆਏ ਹੋਏ ਆ, ਇਹ ਥੋੜੀ ਕਹਿਣਾ ਚੰਗਾ ਲੱਗਦਾ ਵੀ ਜੇ ਬੱਚਿਆਂ ਨੂੰ ਆਪਾਂ ਸੁਧਾਰਨਾ ਚਾਹੁੰਦੇ ਆ, ਮੁੱਖ ਧਾਰਾ 'ਚ ਲੈ ਕੇ ਆਉਣਾ ਚਾਹੁੰਦੇ ਆ, ਤੇ ਆਪਾਂ ਨੂੰ ਬੋਲਣਾ ਚਾਹੀਦਾ ਵੀ ਆਹ ਜਿਹੜੇ ਆਪਣੇ ਬੱਚੇ ਆ ਜਿਹੜੇ ਕੁਰਾਹੇ ਪੈ ਗਏ ਆ, ਨਸ਼ਿਆਂ ਦੇ ਲੱਗ ਗਏ ਆ, ਗਲਤ ਅਨਸਰਾਂ ਨੇ ਇਹਨਾਂ ਨੂੰ ਨਸ਼ੇ ਤੇ ਲਾਤਾ, ਆਪਾਂ ਇਹਨਾਂ ਨੂੰ ਮੁੱਖ ਧਾਰਾ 'ਚ ਲੈ ਕੇ ਆਈਏ, ਆਪਾਂ ਇਹਨਾਂ ਤੋਂ ਨਸ਼ੇ ਛੁਡਵਾਈਏ। ਜੇ ਆਪਾਂ ਉਹਨਾਂ ਨੂੰ ਪਹਿਲਾਂ ਕਹੀ ਜਾਵਾਂਗੇ ਨਸ਼ੇੜੀ ਆ ਗਏ ਹੋਏ, ਨਸ਼ੇੜੀ ਕਿੱਥੇ ਬੈਠੇ ਆ, ਲਿਆਓ ਨਸ਼ਾ ਛੁਡਾਉਣਾ, ਤੇ ਆਪਾਂ ਉਹਨਾਂ ਤੋਂ ਕਾਹਦਾ ਨਸ਼ਾ ਛੁਡਾਵਾਂਗੇ? ਉਹ ਬੱਚੇ ਇੱਥੇ ਆਉਣਗੇ ਨਹੀਂ। ਇਹੋ ਜਿਹੀ ਆਪਣੀ ਸੋਚ ਰੱਖ ਕੇ ਆਪਾਂ ਬੱਚਿਆਂ ਤੋਂ ਨਸ਼ਾ ਨਹੀਂ ਛੁਡਾ ਸਕਦੇ ਤੇ ਨਾ ਹੀ ਆਪਾਂ ਆਸ ਰੱਖ ਸਕਦੇ ਵੀ ਆਪਣੇ ਕਹੇ ਤੇ ਕੋਈ ਜਣਾ ਨਸ਼ਾ ਛੱਡ ਦੇ ਜਾਂ ਕੋਈ ਜਣਾ ਵੇਚਣੋਂ ਛੱਡ ਦੇ। ਆਪਣੀ ਸੋਚ ਨੂੰ ਸੁਧਾਰਨਾ ਪਊਗਾ, ਪੋਜ਼ਿਟਿਵ ਹੋਣਾ ਪਊਗਾ ਆਪਾਂ ਨੂੰ। ਜੇ ਪੋਜ਼ਿਟਿਵ ਆਪਾਂ ਇਹ ਪੋਜ਼ਿਟਿਵ ਹੀ ਨਹੀਂ ਹੋ ਸਕਦੇ, ਹਰ ਚੀਜ਼ ਨੂੰ ਨੰਨਾ ਨੰਨਾ ਪੁੱਠਾ ਹੀ ਕਹੀ ਜਾਣਾ ਵੀ ਉਹ ਵੀ ਵੇਚਦਾ ਹੋਣਾ, ਉਹ ਵੀ ਵੇਚਦਾ ਹੋਣਾ, SSP ਵੀ ਵੇਚਦਾ ਹੋਣਾ, ਜੇ ਆਪਾਂ ਇਹੀ ਕਹੀ ਜਾਣਾ, ਤੁਹਾਡੇ 'ਚ ਸੁਧਾਰ ਨਹੀਂ ਹੋ ਸਕਦਾ। ਬੱਚੇ ਸੁਧਰ ਜਾਣਗੇ, ਜਿਹੜੇ ਕੋਈ ਕਰਨ ਵਾਲੇ ਉਹ ਸੁਧਰ ਜਾਣਗੇ, ਜਿਹੜੇ ਐਸੀ ਸੋਚ ਰੱਖਣ ਵਾਲੇ ਕਦੇ ਨਹੀਂ ਸੁਧਰ ਸਕਦੇ। ਮੈਂ ਪਿੱਛੇ ਕਈ ਜਗ੍ਹਾ ਤੇ ਗਿਆ ਜਿੱਥੇ ਬੱਚੇ ਆਪ ਆਏ ਆ ਜਿਨ੍ਹਾਂ ਨੇ ਨਸ਼ਾ ਛੱਡਿਆ ਸੀ।
ਉਹਨਾਂ ਨੇ ਆ ਕੇ ਆਪਣੀ ਹੱਡ ਬੀਤੀਆਂ ਦੱਸੀਆਂ ਵੀ ਅਸੀਂ ਕਿਵੇਂ ਨਸ਼ਾ ਕਰਦੇ ਸੀ, ਕਿਵੇਂ ਸਾਨੂੰ ਕਿਸੇ ਨੇ ਨਸ਼ੇ ਤੇ ਲਾਇਆ ਤੇ ਅਸੀਂ ਉਸ ਨਸ਼ੇ ਤੋਂ ਹੌਲੀ ਹੌਲੀ ਕਿਵੇਂ ਦੂਰ ਹੋਏ, ਕਿਵੇਂ ਆਪਾਂ ਇਸ ਨਸ਼ੇ ਦੇ ਕੋਹੜ ਨੂੰ ਅਸੀਂ ਛੱਡਿਆ, ਕਿਵੇਂ ਇਸ ਤੋਂ ਆਪਾਂ ਆਪਦਾ ਖਹਿੜਾ ਛੁਡਾਇਆ। ਜੇ ਇੱਥੇ ਇੱਕ ਨੇ ਉਥੋਂ ਕਿਹੜਾ ਸੀਗਾ ਜੀ, ਕਮਲਜੀਤ, ਇੱਕ ਕਮਲਜੀਤ ਪਿੱਛੇ ਜਿਹੜਾ ਸੀਗਾ ਸ਼ੇਰ ਖਾਨ, ਮਨਪ੍ਰੀਤ, ਇੱਕ ਮਨਪ੍ਰੀਤ ਬੱਚਾ ਸੀ, ਉਹਨੇ ਦੱਸਿਆ ਵੀ ਮੈਂ ਕਿਵੇਂ ਲੱਖਾਂ ਰੁਪਇਆ ਨਸ਼ੇ ਤੇ ਫੂਕਿਆ। ਉਹਨੇ ਇੱਕ ਹੋਰ ਬੜੀ ਵਧੀਆ ਗੱਲ ਕਹੀ, ਉਹ ਕਹਿੰਦਾ ਆਪਾਂ ਕਹਿੰਦੇ ਰਹਿੰਦੇ ਆ ਸਰਕਾਰ ਤੇ ਛੱਡ ਦਿੰਦੇ ਆ ਵੀ ਸਰਕਾਰ ਸਾਨੂੰ ਨੌਕਰੀ ਦੇਵੇ, ਸਾਡੇ ਕੋਲ ਨੌਕਰੀਆਂ ਹੈ ਨਹੀਂ ਤਾਂ ਅਸੀਂ ਨਸ਼ਾ ਕਰਦੇ ਹਾਂ। ਉਹਨੇ ਮੁੰਡੇ ਮਨਪ੍ਰੀਤ ਨੇ ਇੰਨੀ ਸੋਹਣੀ ਗੱਲ ਕਹੀ, ਉਹ ਕਹਿੰਦਾ ਵੀ ਤੂੰ ਰੋਜ਼ ਦਾ ਕਿੰਨਾ ਨਸ਼ਾ ਕਰਦੇ ਹੋ, ਕਿੰਨੇ ਪੈਸੇ ਦਾ ਕਰ ਜਾਂਦੇ ਹੋਗੇ, 500 ਦਾ, 700 ਦਾ, 1000 ਦਾ। ਕਹਿੰਦਾ ਜੇ 500 ਵੀ ਲਾ ਲਓ, ਜੇ 500 ਦਾ ਨਸ਼ਾ, ਜੇ ਨਸ਼ਾ ਛੱਡ ਹੀ ਦਿਓਗੇ 500 ਤਾਂ ਤੁਹਾਡਾ ਵੈਸੇ ਹੀ ਬਚ ਗਿਆ, 15,000 ਰੁਪਈਆ ਤਾਂ ਤੁਹਾਡਾ ਮਹੀਨੇ ਦਾ ਵੈਸੇ ਹੀ ਆਉਣ ਲੱਗ ਪਿਆ, ਨੌਕਰੀ ਤਾਂ ਲੱਗ ਗਈ। ਜੇ ਆਪਾਂ ਨਸ਼ਾ ਛੱਡ ਹੀ ਦਈਏ, ਜਿਹੜਾ ਨਸ਼ੇ ਤੇ ਖਰਚਾ ਕਰਦੇ ਆ ਉਹ ਤਾਂ ਸਿੱਧਾ ਹੀ ਤੁਹਾਡਾ ਬਚ ਗਿਆ। ਹੁਣ ਇੱਥੇ ਆਪਾਂ ਦੇਖਣੀ ਹੁੰਦੀ ਹੈ ਕਿਸੇ ਦੀ ਇੰਟੈਂਸ਼ਨ ਕੀ ਆ, ਕਿਸੇ ਦੀ ਸੋਚ ਕੀ ਆ, ਕਿਸੇ ਦੀ ਉਸ ਕੰਮ ਪਿੱਛੇ ਕੋਈ ਆਪਣੇ ਮਨੋਂ ਕੋਈ ਜ਼ੋਰ ਲਾ ਰਿਹਾ ਕਿ ਆਪਣਾ ਕੱਲਾ ਦਿਖਾਵਾ ਕਰ ਰਿਹਾ। ਸਾਡੀ ਜਿਹੜੀ ਸੋਚ ਹੈ, ਸਾਡਾ ਜਿਹੜਾ ਐਕਸ਼ਨ ਹੈ, ਜੋ ਪੁਲਿਸ ਐਕਸ਼ਨ ਕਰ ਰਹੀ ਆ, ਸਾਡਾ ਦਿਖਾਵਾ ਨਹੀਂ। ਅਸੀਂ ਕਰੀਬ 675 ਪਰਚੇ ਦਰਜ ਕਰਕੇ 850 ਤੋਂ ਵੱਧ ਬੰਦੇ ਅਰੈਸਟ ਕੀਤੇ ਆ ਜਿਹੜੇ ਡਰੱਗ ਨਸ਼ਾ ਵੇਚਦੇ ਸੀ। 850 ਤੋਂ ਵੱਧ 4 ਮਹੀਨਿਆਂ 'ਚ 90 ਕਿਲੋ, 98, 98 ਪੁਆਇੰਟ ਸਮਥਿੰਗ, 99 ਕਿਲੋ ਸਾਡੀ ਹੈਰੋਇਨ ਦੀ ਰਿਕਵਰੀ ਹੋ ਗਈ ਆ। 80,70,000 ਰੁਪਇਆ ਡਰੱਗ ਮਨੀ ਜਿਹੜਾ ਇਹ ਵੇਚ ਕੇ ਨਸ਼ੇ ਦੇ ਨਜਾਇਜ਼ ਕਮਾਈ ਕੀਤੀ ਸੀ, ਉਹ ਅਸੀਂ ਰਿਕਵਰ ਕਰ ਚੁੱਕੇ ਆ ਇਹਨਾਂ ਤੋਂ ਅੱਜ 4 ਮਹੀਨਿਆਂ 'ਚ। ਇਹਨਾਂ ਦਾ ਅਸੀਂ ਲੱਕ ਤੋੜਤਾ, ਕਾਫੀ ਕਾਫੀ ਹੱਦ ਤੱਕ ਲੱਕ ਤੋੜਤਾ ਜਿਹੜੇ ਨਸ਼ੇ ਵੇਚਣ ਵਾਲੇ ਸੀਗੇ ਤੇ ਜਿਹੜੇ ਮਾੜੇ ਅਨਸਰ ਆ, ਜਿਹੜੇ ਆਪਣੇ ਭੋਲੇ ਭਾਲੇ ਨੌਜਵਾਨਾਂ ਨੂੰ ਨਸ਼ੇ ਤੇ ਲਾਉਣ ਦੀ ਕੋਸ਼ਿਸ਼ ਕਰਦੇ ਆ। ਮੈਂ ਇਹ ਜਿਹੜਾ ਸੀਗਾ ਮੇਰਾ ਨਸ਼ੇ ਦਾ ਦੱਸਣ ਬਾਰੇ ਨਹੀਂ ਸੀ ਵੀ ਅਸੀਂ ਕੀ ਕਰ ਲਿਆ ਜਾਂ ਕੀ ਨਹੀਂ ਕਰ ਲਿਆ। ਇਹ ਮੇਰਾ ਸਿਰਫ ਅੱਜ ਦਾ ਪ੍ਰੋਗਰਾਮ ਇਹ ਸੀ ਵੀ ਜਿਹੜੇ ਬੱਚੇ ਆਪਣੇ ਕੁਰਾਹੇ ਪਏ ਆ, ਕਿਸੇ ਗਲਤ ਅਨਸਰ ਦੇ ਕਹਿਣ ਤੇ, ਉਹਨਾਂ ਦੇ ਉਕਸਾਉਣ ਤੇ ਨਸ਼ੇ ਕਰਨ ਲੱਗ ਪਏ ਆ। ਜਿਵੇਂ ਕਰੋਨਾ ਵੇਲੇ ਆਪਣਾ ਇੱਕ ਸਲੋਗਨ ਸੀ ਵੀ ਆਪਾਂ ਬਿਮਾਰੀ ਨਾਲ ਲੜਨਾ ਹੈ, ਬਿਮਾਰ ਨਾਲ ਨਹੀਂ ਲੜਨਾ। ਐਵੇਂ ਹੀ ਆਪਾਂ ਇੱਥੇ ਵੀ ਇਹ ਜਿਹੜੀ ਬਿਮਾਰੀ ਆ ਨਸ਼ੇ ਦੀ, ਬਿਮਾਰੀ ਨਾਲ ਲੜਨਾ ਹੈ। ਆਪਾਂ ਜੇ ਕੋਈ ਨਸ਼ਾ ਕਰਨ ਲੱਗ ਪਿਆ ਉਹਦੇ ਨਾਲ ਨਹੀਂ ਲੜਨਾ, ਉਹ ਆਪਣੇ ਬੱਚੇ ਆ, ਉਹਨਾਂ ਨੂੰ ਆਪਾਂ ਮੁੱਖ ਧਾਰਾ 'ਚ ਲੈ ਕੇ ਆਉਣਾ, ਉਹਨਾਂ ਤੋਂ ਆਪਾਂ ਨਸ਼ਾ ਛੁਡਾ ਕੇ ਉਹਨਾਂ ਨੂੰ ਆਪਣੇ ਨਾਲ ਰਲਾਉਣਾ ਤਾਂ ਕਿ ਉਹ ਆਪਣੇ ਨਾਲ ਰਲ ਕੇ ਇਹ ਆਪਣੀ ਜ਼ਿੰਦਗੀ ਨੂੰ ਵਧੀਆ ਤਰੀਕੇ ਦੇ ਨਾਲ ਬਤੀਤ ਕਰ ਸਕਣ।
ਇੱਥੇ ਕਿਵੇਂ ਆਪਾਂ ਨਾਲ ਲੈ ਸਕਦੇ ਆਪਣੇ ਬੱਚਿਆਂ ਨੂੰ, ਜਿਹੜੇ ਬੱਚੇ ਆਪਣੇ ਨਸ਼ਿਆਂ 'ਚ ਲੱਗ ਗਏ ਆ? ਪਹਿਲਾਂ ਤਾਂ ਅਵੇਅਰਨੈਸ, ਆਪਣੇ 'ਚ ਅਵੇਅਰਨੈਸ ਹੋਵੇ, ਜਾਗਰੂਕਤਾ ਹੋਵੇ, ਆਪਾਂ ਨੂੰ ਜਾਣਕਾਰੀ ਹੋਵੇ। ਕਾਹਦੀ ਕਾਹਦੀ ਜਾਣਕਾਰੀ? ਵੀ ਕਿੰਨਾ ਨਸ਼ਾ ਹੈ, ਕਿੱਥੇ ਕਿੱਥੇ ਨਸ਼ਾ ਹੈ, ਕਿੰਨੇ ਪਰਸੈਂਟ ਬੱਚੇ ਜਿਹੜੇ ਕੋਈ ਨਸ਼ਾ ਕਰਦੇ ਆ, ਕਿੰਨੇ ਪਰਸੈਂਟ, ਅੱਛਾ ਵੀ ਕਿੱਥੋਂ ਨਸ਼ਾ ਆਉਂਦਾ, ਕਿਵੇਂ ਰੋਕਣਾ, ਨਸ਼ੇ ਦੇ ਮਾੜੇ ਪ੍ਰਭਾਵ ਕੀ ਆ, ਆਪਣੀ ਸਿਹਤ ਤੇ, ਆਪਣੀ ਆਰਥਿਕ ਜਿਹੜੀ ਸਥਿਤੀ ਤੇ, ਆਪਣੇ ਪਰਿਵਾਰਕ ਸਥਿਤੀ, ਜਿਹੜੀ ਪਰਿਵਾਰ ਦੇ ਨਾਲ ਆਪਣੇ ਜੋ ਰਿਲੇਸ਼ਨ ਹੈ, ਜੋ ਇਹ ਸਾਰਿਆਂ ਤੇ ਕੀ ਮਾੜਾ ਅਸਰ ਪੈਂਦਾ ਜਿਹੜਾ ਨਸ਼ਾ ਕਰਦੇ ਜਦੋਂ ਬੱਚੇ, ਇਹ ਸਾਰਾ ਕੁਝ ਦੱਸਾਂਗੇ, ਜਾਣਕਾਰੀ ਦੇਵਾਂਗੇ ਬੱਚਿਆਂ ਨੂੰ, ਤਾਂ ਉਹ ਬੱਚੇ ਉਸ ਚੀਜ਼ ਤੋਂ ਦੂਰ ਰਹਿੰਦੇ ਆ। ਇੱਥੇ ਅਸੀਂ ਸ਼ੇਰ ਖਾਂ ਪਿੰਡ ਗਏ, ਉੱਥੇ ਬੱਚਿਆਂ ਨੇ ਕੋਈ ਉੱਥੇ ਕਬੱਡੀ ਖੇਡਦੇ ਆ ਬੱਚੇ, 25-30 ਬੱਚੇ ਕਬੱਡੀ ਖੇਡਦੇ ਸੀ। ਪੂਰੀ ਗਰਮੀ ਦੇ ਵਿੱਚ ਪਸੀਨੋ ਪਸੀਨੀ ਹੋਏ ਵੇ, ਮਿੱਟੀ ਨਾਲ ਮਿੱਟੀ ਹੋਏ ਵੇ, ਬੱਚੇ ਪੂਰੇ ਖੁਸ਼ੀ ਖੁਸ਼ੀ ਨਾਲ ਖੇਡ ਰਹੇ ਸੀ। ਮੈਨੂੰ ਇੱਕ ਦਿਨ ਪਹਿਲਾਂ ਮੈਂ ਇੱਕ ਆਪਣੇ ਪੱਤਰਕਾਰ ਦੋਸਤ, ਉਹਨਾਂ ਨੇ ਉਹਨਾਂ ਦੀ ਲਾਈ ਸੀ, ਇੱਕ ਉਹਦੀ ਇੱਕ ਸ਼ਾਰਟ ਲਾਇਆ ਸੀਗਾ, ਉਹ ਵੀਡੀਓ ਆਈ ਸੀ ਵੀ ਜਿਹਦੇ ਵਿੱਚ ਉਹਨਾਂ ਨੇ ਦਿਖਾਇਆ ਵੀ ਉਹ ਬੱਚੇ ਉੱਥੇ ਖੇਡ ਰਹੇ ਆ। ਸ਼ੇਰ ਖਾਂ ਪਿੰਡ ਵੀ ਪੂਰਾ ਬਦਨਾਮ ਪਿੰਡ ਸੀ, ਜਿੱਥੇ ਨਸ਼ੇ ਵਾਲੇ ਕਾਫੀ ਵੇਚਣ ਵਾਲੇ ਵੀ ਸੀ, ਨਸ਼ਾ ਕਰਨ ਵਾਲੇ ਵੀ ਕਾਫੀ ਸੀ। ਅਸੀਂ ਪਿਛਲੇ ਕੁਝ ਸਮੇਂ ਤੋਂ ਉੱਥੇ ਬਹੁਤ ਪ੍ਰੈਸ਼ਰ ਪਾ ਕੇ, ਜ਼ੋਰ ਪਾ ਕੇ ਨਸ਼ਾ ਵੇਚਣ ਵਾਲੇ ਭਜਾਏ ਸੀ, ਅੰਦਰ ਦਿੱਤੇ ਸੀ, ਤੇ ਜਿਹੜੇ ਨਸ਼ੇ ਕਰਨ ਵਾਲੇ ਉਹ ਨਸ਼ਾ ਛੱਡ ਗਏ ਸੀ ਜਾਂ ਦਾਖਲ ਹੋ ਗਏ ਸੀ ਜਾਂ ਦਵਾਈ ਲੈਣ ਲੱਗ ਪਏ ਸੀ। ਉਹ ਪਿੰਡ ਲਗਭਗ ਸਾਫ਼ ਹੋ ਗਿਆ ਸੀ। ਜਦੋਂ ਉੱਥੇ ਮੈਂ ਦੇਖਿਆ ਵੀ ਬੱਚੇ ਗੇਮਾਂ ਖੇਡ ਰਹੇ ਆ, ਕਬੱਡੀ ਖੇਡ ਰਹੇ ਆ ਇੰਨੀ ਗਰਮੀ 'ਚ, ਤੇ ਵਧੀਆ ਹੱਸ ਖੇਡ ਰਹੇ ਆ ਉਹ, ਮੈਂ ਉੱਥੇ ਗਿਆ, ਬੱਚਿਆਂ ਨੂੰ ਇੱਕ ਸੰਕੇਤਕ ਤੌਰ ਤੇ ਅਸੀਂ ਉਹਨਾਂ ਨੂੰ ਘਿਓ ਦੇ ਡੱਬੇ ਲੈ ਕੇ ਗਏ, ਹੋਰ ਖਾਣ ਪੀਣ ਦੀਆਂ ਵਸਤਾਂ ਲੈ ਕੇ ਗਏ। ਇਹ ਨਹੀਂ ਹੈ ਵੀ ਉਹ ਉਹਨਾਂ ਦੀ ਸਾਰੀ ਉਮਰ ਦਾ ਅਸੀਂ ਕੋਈ ਉਹਦਾ ਖਵਾ ਸਕਦੇ ਆ। ਉਹ ਕੌਣ ਖਵਾ ਸਕਦੇ? ਤੁਸੀਂ ਸਾਰੇ ਰਲ ਮਿਲ ਕੇ। ਅਸੀਂ ਕੁਝ ਨਹੀਂ ਕਰਦੇ, ਸਾਡੇ ਵੱਲੋਂ ਇੱਕ ਸੰਕੇਤਕ ਉਹਨਾਂ ਵਾਸਤੇ ਉੱਥੇ ਜਾਣ ਦਾ, ਸ਼ਾਬਾਸ਼ ਦੇਣ ਦਾ, ਥਾਪੀ ਦੇਣ ਦਾ, ਉਹਨਾਂ ਦਾ ਹੌਸਲਾ ਵਧਾਉਣ ਵਾਸਤੇ ਗਿਆ ਸੀ ਮੈਂ। ਪਰ ਤੁਹਾਨੂੰ ਦੱਸਾਂ ਮੈਂ, ਹੌਸਲਾ ਉਹਨਾਂ ਦਾ ਤਾਂ ਵਧਿਆ ਹੀ ਹੋਣਾ ਬੱਚਿਆਂ ਦਾ, ਮੇਰਾ ਬਹੁਤ ਹੌਸਲਾ ਵਧਿਆ। ਮੈਂ ਉਹਨਾਂ ਨੂੰ ਦੇਖ ਕੇ ਮੈਨੂੰ ਪਤਾ ਲੱਗਿਆ ਕਿਸੇ ਬੱਚੇ ਦਾ ਕਿਸੇ ਫਾਦਰ ਦੀ ਡੈਥ ਹੋਈ ਵੀ ਸੀ, ਕਿਸੇ ਦੇ ਭਰਾ ਦੀ ਡੈਥ ਹੋਈ ਸੀ ਨਸ਼ੇ ਕਰਕੇ। ਉਹ ਬੱਚੇ, ਛੋਟੇ ਛੋਟੇ ਬੱਚਿਆਂ ਨੂੰ ਪਤਾ ਸੀ ਵੀ ਨਸ਼ੇ ਦੇ ਮਾੜੇ ਪ੍ਰਭਾਵ ਕੀ ਆ, ਨਸ਼ਿਆਂ ਦੇ ਨਾਲ ਬੰਦੇ ਮਰ ਜਾਂਦੇ ਆ, ਨਸ਼ੇ ਦੇ ਨਾਲ ਪਰਿਵਾਰ ਦੇ ਪਰਿਵਾਰ ਬਰਬਾਦ ਹੋ ਜਾਂਦੇ ਆ। ਉਹ ਬੱਚੇ ਨਸ਼ਿਆਂ ਤੋਂ ਮੀਲਾਂ ਦੂਰ ਸੀ, ਗੇਮਾਂ ਵੱਲ ਪਏ ਹੋਏ ਸੀ ਉਸ ਸ਼ੇਰ ਖਾਂ ਪਿੰਡ ਦੇ।
ਬੱਚੇ। ਤੇ ਉਹ ਸਾਰੇ ਕਹਿ ਰਹੇ ਸੀ ਲੋਕ ਵੀ ਸਾਨੂੰ ਕਿਉਂ ਬਦਨਾਮ ਕਰਦੇ ਹੋ ਸਾਡੇ ਪਿੰਡ ਨੂੰ, ਸਾਡੇ ਪਿੰਡ ਦੇ ਮੁੰਡੇ ਕੁੜੀਆਂ ਦੇ ਵਿਆਹ ਨਹੀਂ ਹੁੰਦੇ ਜਦੋਂ ਬਦਨਾਮੀ ਹੁੰਦੀ ਹੈ ਇੰਨੀ। ਉਹ ਸਾਰੇ ਜਣੇ ਸਾਨੂੰ ਮਿਲ ਕੇ, ਮੈਨੂੰ ਆਉਂਦੇ ਨੂੰ ਖੜੇ ਨੂੰ ਦੇਖ ਕੇ ਕਿੰਨੇ ਹੀ ਉੱਥੋਂ ਦੇ ਲੋਕ ਆ ਗਏ। ਉਹ ਕਹਿਣ ਲੱਗੇ, ਸਰਦਾਰ ਸਾਹਿਬ, ਸਾਡੇ ਪਿੰਡ 'ਚ ਨਸ਼ਾ ਹੈ ਨਹੀਂ, ਅਸੀਂ ਇਹਨਾਂ ਨੂੰ ਕਹਿੰਦੇ ਰਹਿੰਦੇ ਹਾਂ ਜਿਹੜੇ ਵੀਡੀਓ ਬਣਾਉਂਦੇ ਜਾਂ ਕੋਈ ਹੋਰ ਕਰਦੇ ਰਹਿੰਦੇ ਜੀ ਆਹ ਨਸ਼ਾ ਚੱਲ ਰਿਹਾ ਜੀ, ਇੱਕ ਜਾਣੇ ਦੀ ਕਿਤੋਂ ਵੀਡੀਓ ਬਣਾ ਲਈ, ਉਹਨੂੰ ਪਾਈ ਗਏ ਵੀ ਆਹ ਦੇਖੋ ਜੀ ਨਸ਼ਾ ਚੱਲੀ ਜਾਂਦਾ। ਹੁਣ ਇੱਥੇ ਕੱਲ ਬੱਚੇ ਆਏ ਮੇਰੇ ਕੋਲ, ਅੱਜ ਆਏ ਹੋ ਆ ਬੱਚੇ ਆਏ, ਇਹ ਨਾਟਕ ਵਾਲੇ ਨਹੀਂ ਆਏ, ਹਾਂ ਚਲੋ ਨਾਟਕ ਵਾਲੇ ਬੱਚੇ ਆਏ ਕੁਝ ਵੀ ਅਸੀਂ ਨਾਟਕ ਨਸ਼ਿਆਂ ਦੇ ਵਿਰੁੱਧ ਕੋਈ ਥੀਮ ਤੇ ਅਸੀਂ ਨਾਟਕ ਕਰਦੇ ਹਾਂ। ਮੈਂ ਦਫ਼ਤਰ ਦੇ ਵਿੱਚ ਬਹੁਤ ਬਿਜ਼ੀ ਬੈਠਾ ਸੀ, ਬਹੁਤ ਲੋਕ ਸੀ ਆਏ ਹੋਏ ਆਪਣੀਆਂ ਦਰਖਾਸਤਾਂ ਲੈ ਕੇ। ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਮੇਰੇ ਕੋਲ 4:30 ਵਜੇ ਆਏ ਹੋ, ਮੇਰੇ ਕੋਲ 12 ਵਜੇ ਆਏ ਸੀ, ਵੀ ਤਾਂ ਕਿ ਮੈਂ ਤੁਹਾਡੇ ਨਾਲ ਥੋੜਾ ਵੱਧ ਸਮਾਂ ਲਾ ਕੇ ਗੱਲਬਾਤ ਕਰ ਸਕਾਂ। ਉਹਨਾਂ ਨੂੰ ਮਿਲਿਆ ਮੈਂ, ਉਹਨਾਂ ਨੂੰ ਮੈਂ ਪੁੱਛਿਆ ਵੀ ਤੁਹਾਡੀ ਥੀਮ ਕੀ ਆ ਨਾਟਕ ਦੀ। ਉਹਨਾਂ ਨੇ ਦੱਸਿਆ ਵੀ ਹਾਂ ਜੀ, ਪਹਿਲਾਂ ਬੱਚਾ ਸਕੂਲ 'ਚ ਹੁੰਦਾ, ਸਕੂਲ 'ਚ ਉਹਨੂੰ ਇੱਕ ਦੋ ਜਣੇ ਨਸ਼ੇ ਵਾਸਤੇ ਉਕਸਾਉਂਦੇ ਆ, ਨਸ਼ੇ ਤੇ ਲਾ ਲੈਂਦੇ ਆ, ਕਾਲਜ 'ਚ ਨਸ਼ਾ ਕਰਨ ਲੱਗ ਪੈਂਦਾ, ਅਖੀਰ ਤੇ ਜੀ ਉਹ ਮਰ ਜਾਂਦਾ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਬੱਚੇ ਤਾਂ ਹੀ ਤੁਹਾਨੂੰ ਮੈਂ ਇੱਥੇ ਬਿਠਾਇਆ ਸੀ ਤੁਹਾਨੂੰ ਸੁਣਨ ਵਾਸਤੇ ਵੀ ਆਪਾਂ ਨੂੰ ਜੇ ਕੋਈ ਚੀਜ਼ ਨੂੰ ਆਪਾਂ ਕੋਈ ਡਰਾਮਾ ਕੋਈ ਇਹੋ ਜਿਹਾ ਜਿਹੜਾ ਕਿਸੇ ਨੂੰ ਲੋਕਾਂ ਨੂੰ ਦਿਖਾਉਣਾ ਹੁੰਦਾ, ਇੱਕ ਆਪਾਂ ਇੱਕ ਮੈਸੇਜ ਦੇਣਾ ਹੁੰਦਾ, ਇੱਕ ਸੁਨੇਹਾ ਦੇਣਾ ਹੁੰਦਾ। ਸੁਨੇਹਾ ਆਪਾਂ ਲੋਕਾਂ ਨੂੰ ਪੋਜ਼ਿਟਿਵ ਦੇਈਏ, ਇੱਕ ਆਸ ਵਾਲਾ ਸੁਨੇਹਾ ਦੇਈਏ ਵੀ ਸਾਨੂੰ ਆਸ ਹੈ, ਸਾਨੂੰ ਉਮੀਦ ਹੈ ਵੀ ਆਪਾਂ ਜਲਦੀ ਆਪਾਂ ਸਾਰੇ ਰਲ ਮਿਲ ਕੇ ਇਸ ਨਸ਼ੇ ਦੇ ਕੋਹੜ ਨੂੰ ਦੂਰ ਕਰ ਦਾਂਗੇ, ਇਸ ਨਸ਼ੇ ਦੀ ਜੰਗ 'ਚ ਆਪਾਂ ਜਿੱਤਾਂਗੇ। ਇਸ ਪੁਲਿਸ ਨੇ ਨਹੀਂ ਜਿੱਤਣਾ, ਮੈਂ ਕੁਇੰਟਲ ਨਹੀਂ ਤਾਂ 2 ਕੁਇੰਟਲ ਫੜ ਲਾਂਗੇ, ਫਿਰ ਮੈਂ ਜਿੱਤ ਜੂਗਾ। ਜਿੰਨਾ ਚਿਰ ਜਿੱਤਣਾ ਕਿਨੇ ਆਪਾਂ, ਮੈਂ ਤਾਂ ਤੁਹਾਡਾ ਇੱਕ ਪਲੇਅਰ ਹਾਂ, ਤੁਹਾਡੇ ਨਾਲ ਖੇਡ ਰਿਹਾ। ਆਪਾਂ ਰਲ ਮਿਲ ਕੇ, ਆਪਾਂ ਟੀਮ ਹੈ, ਆਪਾਂ ਰਲ ਮਿਲ ਕੇ ਇਸ ਮੈਚ ਨੂੰ ਜਿੱਤਣਾ ਹੈ, ਇਹ ਟੂਰਨਾਮੈਂਟ ਜਿੱਤਣਾ ਨਸ਼ੇ ਦੇ ਖਿਲਾਫ ਹੈ ਜਿਹੜਾ। ਮੈਂ ਇਕੱਲਾ ਨਹੀਂ ਜਿੱਤ ਸਕਦਾ। ਇਕੱਲੇ ਤੁਸੀਂ ਹਾਕੀ ਦਾ ਕੈਪਟਨ ਹੋਵੇ, ਅੱਗੇ ਬਾਲ ਲੈ ਕੇ ਤੁਰਿਆ ਜਾਵੇ, ਇਕੱਲਾ ਜਿੱਤ ਜੂਗਾ? ਦੱਸੋ ਬੱਚੇ, ਜਿੱਤ ਜੂਗਾ ਇਕੱਲਾ? ਫਿਰ ਤਾਂ ਟੀਮ ਜਿੱਤਦੀ ਹੁੰਦੀ ਹੈ। ਆਪਾਂ ਟੀਮ ਦੇ ਤੌਰ ਤੇ ਚੱਲਣਾ ਹੁੰਦਾ। ਤੇ ਆਪਾਂ ਜੇ ਆਸ ਹੀ ਹੈ ਨਹੀਂ, ਉਮੀਦ ਹੀ ਹੈ ਨਹੀਂ, ਜੇ ਆਪਾਂ ਹਰ ਚੀਜ਼ 'ਚ ਨੈਗੇਟਿਵ ਹੀ ਸੋਚਣਾ ਹੈ ਵੀ ਹਾਂਜੀ ਇਹਨੇ ਫੜਿਆ, ਅੱਛਾ ਜੀ ਕਿਹੜਾ ਫੜਿਆ ਹੋਣਾ, ਇਹ ਤਾਂ ਵੇਚ ਦੇਣਗੇ, ਅੱਛਾ ਜੀ ਇਹ ਆਹ ਨਹੀਂ ਤਾਂ ਉਹ, ਜੇ ਆਪਾਂ ਐਂ ਕਰੀ ਜਾਈਏ, ਨੈਗੇਟਿਵ ਹੀ ਸੋਚੀ ਜਾਈਏ, ਤਾਂ ਆਪਾਂ ਆਪਣਾ ਸੁਧਾਰ ਨਹੀਂ ਹੋ ਸਕਦਾ, ਆਪਾਂ ਥੱਲੇ ਥੱਲੇ ਜਾਵਾਂਗੇ, ਆਪਾਂ ਕਰਨਾ ਕੁਝ ਨਹੀਂ, ਸਿਰਫ ਪੁੱਠਾ ਸੋਚੀ ਜਾਣਾ, ਤਾਂ ਆਪਾਂ ਇਸ ਨਸ਼ੇ ਦੇ ਕੋਹੜ ਤੋਂ ਜਿੱਤ ਨਹੀਂ ਪ੍ਰਾਪਤ ਕਰ ਸਕਾਂਗੇ। ਪੋਜ਼ਿਟਿਵ ਰਹੋ। ਮੈਂ ਬੱਚਿਆਂ ਨੂੰ ਕਿਹਾ ਵੀ ਇਹਦੇ ਵਿੱਚ ਡਰਾਮੇ 'ਚ ਅਖੀਰ ਤੇ ਬਣਾਓ ਵੀ ਬੱਚੇ ਨੂੰ ਹੁਣ ਕਿਸ ਤਰੀਕੇ ਦੇ ਨਾਲ ਆਪਾਂ ਬੱਚਿਆਂ ਤੋਂ ਨਸ਼ਾ ਛੁਡਾਉਣਾ ਹੁੰਦਾ। Family support, ਬੱਚੇ ਨੂੰ ਉਸਦੇ ਪਰਿਵਾਰਕ ਸਪੋਰਟ ਦੇਣੀ ਆ, ਪਰਿਵਾਰ ਵੱਲੋਂ ਸਹਾਇਤਾ ਦੇਣੀ ਆ ਬੱਚੇ ਨੂੰ। ਫਿਰ ਹੁੰਦੀ ਹੈ ਸਮਾਜਿਕ ਸਪੋਰਟ, ਸੋਸ਼ਲ, ਜਿਹੜੇ ਸਮਾਜ ਸਾਰਾ ਉਹਨਾਂ ਦੀ ਸਪੋਰਟ ਕਰੇ ਬੱਚਿਆਂ ਦੀ। ਜਿਹੜਾ ਕੋਈ ਨਸ਼ਾ ਕਰ ਰਿਹਾ, ਨਸ਼ੇ 'ਚ ਪੈ ਗਿਆ, ਉਹ ਉਸਦੇ ਅੱਗੇ ਆਉਣ, ਉਸ ਨੂੰ ਸਪੋਰਟ ਕਰਨ ਵੀ ਹਾਂ, ਕੋਈ ਗੱਲ ਨਹੀਂ ਬੇਟਾ, ਤੂੰ ਛੱਡ ਦੇ, ਅਸੀਂ ਤੇਰੇ ਨਾਲ ਖੜੇ ਆ। ਜੇ 10 ਦਿਨ ਔਖਾ ਹੋਊਗਾ, 10 ਦਿਨ ਉਹਦੇ ਨਾਲ ਰਹੋ, ਮਿਲ ਕੇ ਰਹੋ, ਤਾਂ ਕਿ ਉਹ ਉਹਨਾਂ ਦਿਨਾਂ ਉਹ ਦਿਨ ਕੱਢ ਸਕੇ ਜਿਹਦੇ ਵਿੱਚ ਉਹ ਨਸ਼ੇ ਵੱਲ ਨੂੰ ਫੇਰ ਜਾ ਸਕਦਾ। ਫਿਰ ਹੁੰਦੀ ਹੈ ਡਾਕਟਰੀ ਸਪੋਰਟ, ਡਾਕਟਰੀ ਸਹਾਇਤਾ, ਪਰਿਵਾਰ ਦੀ ਸਹਾਇਤਾ, ਸਮਾਜ ਦੀ ਸਹਾਇਤਾ, ਉਹਦੇ ਆਲੇ ਦੁਆਲੇ ਦੋਸਤ ਮਿੱਤਰ ਤੇ ਆਂਢ ਗੁਆਂਢ ਵਾਲੇ। ਤੀਸਰੀ ਡਾਕਟਰੀ ਸਹਾਇਤਾ, ਆਪਾਂ ਉਸ ਨੂੰ ਦਵਾਈ ਦਵਾਈਏ, ਉਸ ਨੂੰ ਸਹਾਇਤਾ ਕਰੀਏ ਉਸ ਨਸ਼ੇ ਤੋਂ ਬਾਹਰ ਨਿਕਲਣ ਦੀ। ਜਦੋਂ ਡਿਮਾਂਡ ਹੀ ਨਹੀਂ ਰਹੂਗੀ, ਮੰਗ ਨਹੀਂ ਰਹੂਗੀ ਉਸ ਚੀਜ਼ ਦੀ, ਨਸ਼ੇ ਦੀ, ਤੇ ਵੇਚਣ ਵਾਲੇ ਕਿਹਨੂੰ ਵੇਚ ਕੇ ਜਾਣਗੇ ਜਦੋਂ ਖਰੀਦਣ ਵਾਲੇ ਕੋਈ ਨਾ ਹੋਊਗਾ? ਆਪਾਂ ਡਿਮਾਂਡ ਖਤਮ ਕਰਨੀ ਆ, ਆਪਾਂ ਬੱਚਿਆਂ ਨੂੰ ਆਪਦੇ ਵਿੱਚ ਰਲਾਉਣਾ, ਜਿਹੜੇ ਬੱਚੇ ਕੋਈ ਕੁਰਾਹੇ ਪੈ ਗਏ ਆ, ਕੋਈ ਨਸ਼ੇ 'ਚ ਪੈ ਗਏ ਆ। ਇੱਕ ਹੋਰ ਜਿਹੜੀ ਮੈਂ ਗੱਲ ਇੱਥੇ ਵੈਸੇ ਮੈਨੂੰ ਉਹ ਸਾਂਝਾ ਕਰਨ ਦਾ ਹੈ ਨਹੀਂ ਸੀ, ਪਰ ਮੈਂ ਕਰ ਹੀ ਲੈਣਾ। ਆਪਣੇ ਸਾਰਿਆਂ ਦੀ ਸੋਚ ਨੈਗੇਟਿਵ ਜਿਨ੍ਹਾਂ ਦੀ ਹੋਈ ਪਈ ਹੁੰਦੀ ਆ, ਉਹ ਸੋਚ ਤੋਂ ਪਰੇ ਸੋਚੀ ਜਾਂਦੇ ਆ। ਆਪਾਂ ਸੋਚਣ ਲੱਗ ਪੈਂਦੇ ਆ ਵੀ ਕਿੰਨੇ ਪਰਸੈਂਟ ਬੱਚੇ ਜਿਹੜੇ ਯੂਥ ਹੈ, ਯੰਗਸਟਰ ਹੈ, ਉਹ ਨਸ਼ਾ ਕਰ ਰਹੇ ਆ। ਕੁਝ ਸੱਜਣ ਜਿਹੜੇ ਨੈਗੇਟਿਵ ਸੋਚਦੇ ਆ, ਉਹਨਾਂ ਨੇ ਗਿਣ ਦੇਣਾ ਜੀ ਲਗਭਗ ਹਰ ਬੰਦਾ, ਜਿਵੇਂ ਸਰਦਾਰ ਸਾਹਿਬ ਕਹਿ ਕੇ ਗਏ, ਲਗਭਗ ਹਰ ਬੱਚਾ ਨਸ਼ੇ ਤੋਂ ਪ੍ਰਭਾਵਿਤ ਹੈ, ਗ੍ਰਸਤ ਹੈ, ਲਗਭਗ ਹਰ ਬੱਚਾ। ਇਹਨਾਂ ਨੇ ਕਿਹਾ, ਆਹ ਬੱਚੇ ਬੈਠੇ, ਤੁਸੀਂ ਨਸ਼ੇ ਕਰਦੇ ਹੋ ਬੱਚੇ? ਕੋਈ ਕਰਦਾ? ਹੱਥ ਖੜਾ ਕਰੋ। ਕੌਣ ਨਹੀਂ ਕਰਦੇ ਹੋ? ਹੱਥ ਖੜਾ ਕਰੋ। ਆ ਦੇਖ ਲਓ ਜੀ, ਆਹ ਪ੍ਰਭਾਵਿਤ ਹੈ। ਤੁਸੀਂ ਨਸ਼ੇ ਕਰਦੇ ਹੋ? ਕਿੱਥੇ ਨਸ਼ੇ ਵਾਲੇ? ਹੈ ਨਹੀਂ ਨਾ ਬੇਟਾ। ਆਹ ਚੀਜ਼ ਹੈ, ਤੁਸੀਂ ਜਦੋਂ ਆਪਾਂ ਕੋਈ ਬੋਲਦਾ ਹੈ ਵੀ ਪੰਜਾਬ ਦਾ ਯੂਥ, ਨੌਜਵਾਨ ਨਸ਼ੇ ਕਰਦਾ ਹੈ ਜਾਂ ਨਸ਼ੇੜੀ ਆ, ਤੇ ਤੁਸੀਂ ਅੱਗੇ ਖੜ ਕੇ ਅੱਖਾਂ ਕਿਉਂ ਨਹੀਂ ਕੱਢਦੇ ਉਹਨੂੰ? ਕਹਿੰਦੇ ਆਹ ਦੱਸ, ਆਹ ਅਸੀਂ ਨੌਜਵਾਨ ਹੈ ਪੰਜਾਬ ਦੇ, ਅਸੀਂ ਨਸ਼ਾ ਨਹੀਂ ਕਰਦੇ। ਅੱਗੇ ਹੋ ਕੇ ਹੁੰਮ ਕੇ ਦੱਸੋ, ਤੁਸੀਂ ਆਪਣੀ ਬੇਇੱਜ਼ਤੀ ਕਿਉਂ ਕਰਾਉਣੇ ਆ? ਆਪਣੇ ਮੱਥੇ ਤੇ ਕਿਉਂ ਕਲੰਕ ਲਾਉਣੇ ਆ? ਮਸਾਂ 3-4% ਬੰਦੇ, ਯੂਥ ਇਸ ਬਿਮਾਰੀ ਦੇ ਵਿੱਚ ਗ੍ਰਸਤ ਹੈ। ਇਹ ਨਹੀਂ ਮੈਂ ਕਹਿੰਦਾ ਵੀ ਉਹ ਚੰਗੀ ਗੱਲ ਹੈ। ਚੰਗੀ ਗੱਲ ਇਹ ਹੈ ਵੀ ਸਾਨੂੰ ਆਸ ਹੈ ਹਜੇ, ਸਾਨੂੰ ਉਮੀਦ ਹੈ ਵੀ ਆਪਾਂ ਇਸ ਕੋਹੜ ਚੋਂ ਰਲ ਮਿਲ ਕੇ ਸਾਰੇ ਜਾਣੇ ਇਸ ਨਸ਼ੇ ਦੀ ਬਿਮਾਰੀ ਤੋਂ ਆਪਾਂ ਜਿੱਤ ਪ੍ਰਾਪਤ ਕਰ ਸਕਦੇ ਹਾਂ।
ਜੇ ਜਿਵੇਂ ਕੋਈ ਕਹਿ ਦਿੰਦਾ ਨਾ 70% ਜਾਂ ਸਾਰੇ, ਉਹ ਯੂਥ, ਮੈਂ ਕਹਿਣਾ ਹੁੰਦਾ ਵੀ ਯੂਥ ਤੁਸੀਂ ਦੇਖਿਆ ਕਰੋ, ਤੁਸੀਂ ਯੂਥ ਹੋ। ਯੂਥ ਕਿਹਨੂੰ ਕਹਿੰਦੇ ਆ? ਨੌਜਵਾਨ, ਪੰਜਾਬ ਦਾ ਨੌਜਵਾਨ। ਤੁਸੀਂ ਪੰਜਾਬ ਤੋਂ ਹੋ ਸਾਰੇ, ਤੁਸੀਂ ਯੂਥ ਹੋ। ਜਦੋਂ ਕੋਈ ਕਹਿੰਦਾ ਵੀ ਪੰਜਾਬ ਦਾ ਨੌਜਵਾਨ ਨਸ਼ੇੜੀ ਹੈ, ਕਿਹਦੇ ਬਾਰੇ ਕਹਿੰਦਾ? ਤੁਹਾਡੇ ਬਾਰੇ ਕਹਿੰਦਾ, ਠੀਕ ਹੈ ਨਾ? ਜੇ ਤੁਹਾਡੇ ਬਾਰੇ ਕਹਿੰਦਾ ਹੈ ਤੇ ਜੇ ਤੁਸੀਂ ਨਸ਼ੇੜੀ ਨਹੀਂ ਹੋ ਤੇ ਤੁਸੀਂ ਅੱਗੇ ਉਹਨੂੰ ਕਿਉਂ ਨਹੀਂ ਟੋਕਦੇ ਵੀ ਸ਼੍ਰੀਮਾਨ ਜੀ, ਆਹ ਖੜੇ ਅਸੀਂ ਨੌਜਵਾਨ, ਅਸੀਂ ਗੇਮਾਂ ਲਾਉਣੇ ਆ, ਅਸੀਂ ਪੜ੍ਹਦੇ ਆ, ਅਸੀਂ ਖੇਡਦੇ ਆ, ਅਸੀਂ ਆਪਦੇ ਨਾਂ ਰੌਸ਼ਨ ਕਰਦੇ ਆ ਪੰਜਾਬ ਦਾ, ਆਪਣੇ ਦੇਸ਼ ਦਾ, ਆਪਣੇ ਪਿੰਡ ਦਾ, ਆਪਣੇ ਸ਼ਹਿਰ ਦਾ, ਆਪਣੇ ਜ਼ਿਲ੍ਹੇ ਦਾ। ਅਸੀਂ ਨਹੀਂ ਨਸ਼ੇ ਕਰਦੇ। ਅੱਗੇ ਹੋ ਕੇ ਆਕੜ ਕੇ ਕਿਹਾ ਕਰੋ, ਅਸੀਂ ਨਹੀਂ ਨਸ਼ੇ ਕਰਦੇ। ਤੁਸੀਂ ਜਦੋਂ ਕੁਝ ਬੰਦੇ ਜਿਹੜੇ ਨੈਗੇਟਿਵ ਸੋਚ ਵਾਲੇ ਆ, ਸਿਰਫ ਇਹੀ ਕਹਿ ਦਿੰਦੇ ਆ ਪੰਜਾਬ ਦਾ ਜੀ 70% ਖਤਮ। ਜੇ 70% ਹੋਵੇ ਤਾਂ ਤੁਸੀਂ ਵੀ, ਤੁਹਾਡੇ ਵਿੱਚ ਵੀ ਤਾਂ 70% ਬੈਠੇ ਹੋਣ, ਹੈ ਕਿ ਨਹੀਂ? ਕਿੱਥੇ ਆ? ਦੇਖੋ, ਆਪਾਂ ਨੂੰ ਕੀ ਹੁੰਦਾ ਹੈ, ਜਦੋਂ ਜਿਹੜੇ ਕੋਈ ਗਲਤ ਅਨਸਰ ਹੁੰਦਾ, ਨਸ਼ੇ ਵਾਲੇ ਬੰਦੇ ਹੁੰਦੇ ਆ, ਜਿਹੜੇ ਨਸ਼ੇ ਕਰਨ ਵਾਲਾ ਬੰਦਾ ਹੁੰਦਾ ਹੈ, ਉਹ ਆਪਾਂ ਨੂੰ ਦਿਖਾਈ ਦਿੰਦਾ। ਜੇ ਪਿੰਡ ਦੇ ਵਿੱਚ ਹੈ, ਉਹ ਲੜ ਪਿਆ, ਆਪਣੇ ਮਾਂ-ਬਾਪ ਨਾਲ ਲੜ ਪਿਆ, ਇੱਥੋਂ ਸਮਾਨ ਚੱਕ ਲਿਆ, ਉੱਥੋਂ ਚੱਕ ਲਿਆ, ਆਪਾਂ ਨੂੰ ਉਹੀ ਦੋ ਚਾਰ ਬੰਦੇ ਦਿਸੀ ਜਾਂਦੇ ਰੋਜ਼, ਕਿਉਂਕਿ ਉਹਨਾਂ ਨੇ ਗੱਲਾਂ ਸੁਣ ਲਈਆਂ। ਜਿਹੜੇ ਬੱਚੇ ਆ ਹੁੰਦੇ ਆ, ਸਕੂਲ ਜਾ ਰਹੇ ਆ, ਗੇਮਾਂ ਤੇ ਜਾ ਰਹੇ ਆ, ਇਹ ਚੁੱਪ ਕਰਕੇ ਜਾਂਦੇ ਆ, ਚੁੱਪ ਕਰਕੇ ਮੁੜ ਆਉਂਦੇ ਆ, ਆਪਾਂ ਨੂੰ ਦਿਖਾਈ ਨਹੀਂ ਦਿੰਦੇ। ਤੁਸੀਂ ਅੱਖਾਂ ਬੰਦ ਕਰਕੇ ਆਪਦੇ ਪਿੰਡ ਬਾਰੇ ਸੋਚਣ ਲੱਗ ਪਓ, ਦਿਮਾਗ ਤੋਂ ਸੋਚੋ, ਆਪਦੇ ਦਿਮਾਗ ਨੂੰ ਸਾਫ਼ ਕਰਕੇ, ਤੇ ਤੁਹਾਨੂੰ ਗਿਣਤੀ ਦੇ ਨਾਂ ਆਉਣਗੇ ਜਿਹੜੇ ਕੋਈ ਨਸ਼ਾ ਕਰਦੇ ਆ ਜਾਂ ਨਸ਼ਾ ਵੇਚਦੇ, ਗਿਣਤੀ ਦੇ। ਤੇ ਫਿਰ ਆਬਾਦੀ ਗਿਣ ਕੇ ਦੇਖ ਲਓ, ਤੁਹਾਡੀ ਪਿੰਡ ਦੀ ਆਬਾਦੀ ਕਿੰਨੀ ਹੈ, ਤੁਹਾਡੇ ਸ਼ਹਿਰ ਦੀ ਆਬਾਦੀ ਕਿੰਨੀ ਹੈ। ਜੇ ਤੁਹਾਨੂੰ 10,000 ਦੀ ਆਬਾਦੀ 'ਚ 100 ਬੰਦਾ ਵੀ ਆ ਗਿਆ, 10,000 ਦੀ ਆਬਾਦੀ 'ਚ 100 ਬੰਦਾ ਆ ਗਿਆ, ਤੇ ਕਿੰਨੇ ਪਰਸੈਂਟ ਹੋਇਆ? ਹਾਂ, ਤੇ ਜਦੋਂ ਤੁਸੀਂ ਦੇਖਦੇ ਆ ਕਿ 100 ਨੂੰ ਗਿਣਤੀ ਨੂੰ ਕਰਦੇ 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 ਯਾਰ ਸਾਰੇ ਨਸ਼ਾ ਕਰਦੇ, ਆਪਦੇ ਵੱਲ ਦੇਖਦੇ ਵੀ ਮੈਂ ਤਾਂ ਕਰਦਾ ਨਹੀਂ, ਮੇਰਾ ਗੁਆਂਢੀ ਨਹੀਂ ਕਰਦਾ, ਮੇਰਾ ਆਹ ਨਹੀਂ ਕਰਦਾ, ਉਹ ਨਹੀਂ ਕਰਦੇ, ਆਹ ਸਾਰੇ ਬੱਚੇ ਨਹੀਂ ਕਰਦੇ, ਉਹੀ ਕਹਿ ਦਿੰਦੇ ਆ 70% ਕਰਦੇ ਜੀ। ਆਪਾਂ ਕਿਉਂ ਆਪਣੇ ਨੌਜਵਾਨ ਦਾ ਕਲੰਕ ਲਾਈ ਜਾਂਦੇ ਹਾਂ? ਆਪਾਂ ਆਪ ਹੀ ਜਿਹੜੇ ਆਪਣੇ ਚ ਨੈਗੇਟਿਵ ਸੋਚ ਵਾਲੇ ਬੰਦੇ ਆ, ਆਪ ਹੀ ਆਪਾਂ ਆਪਣੇ ਨੌਜਵਾਨ ਪੀੜ੍ਹੀ ਤੇ ਕਲੰਕ ਲਾ ਰਹੇ ਆ ਨਸ਼ੇ ਦਾ, ਜਦੋਂ ਕਿ ਆਪਾਂ ਨੂੰ ਉਹ ਕਲੰਕ ਦੂਰ ਕਰਨਾ ਚਾਹੀਦਾ, ਜਿਹੜੇ ਕਰਦੇ ਵੀ ਆ ਉਹਨਾਂ ਨੂੰ ਹਟਾ ਕੇ ਮੁੱਖ ਧਾਰਾ 'ਚ ਲਿਆ ਕੇ। ਪੰਜਾਬ ਦੀ ਟੌਰ ਇਸੇ 'ਚ ਬਣੂਗੀ ਵੀ ਆਪਾਂ ਇਹ ਨਸ਼ੇ ਤੋਂ ਜਿੱਤ ਪ੍ਰਾਪਤ ਕਰ ਲਈ ਆ, ਆਪਣੇ 'ਚ ਨਸ਼ੇੜੀ ਨਹੀਂ ਆ, ਜਿਹੜਾ ਹੈਗਾ ਉਸ ਨੂੰ ਅਸੀਂ ਇਲਾਜ ਕਰ ਰਹੇ ਹਾਂ, ਉਸ ਨੂੰ ਠੀਕ ਕਰ ਰਹੇ ਹਾਂ ਤੇ ਆਪਣੇ ਨਾਲ ਰਲਾ ਰਹੇ ਹਾਂ, ਮੁੱਖ ਧਾਰਾ 'ਚ ਰਲਾ ਰਹੇ ਹਾਂ।
ਅਸੀਂ ਫੜਨ ਨੂੰ ਬੈਠੇ ਹਾਂ, ਅਸੀਂ ਇਹਦੇ ਵਿੱਚ ਵੀ ਮਦਦ ਕਰ ਰਹੇ ਹਾਂ। ਅਸੀਂ ਡਾਕਟਰਸ ਨੂੰ ਵੀ ਬੇਨਤੀ ਕਰਦੇ ਹਾਂ ਵੀ ਆਓ ਆਪਾਂ ਇਹਨਾਂ ਦੀ ਮਦਦ ਕਰੀਏ ਤੇ ਬੱਚਿਆਂ ਨੂੰ ਆਪਾਂ ਮੁੱਖ ਧਾਰਾ 'ਚ ਲੈ ਕੇ ਆਈਏ, ਨਸ਼ਿਆਂ ਤੋਂ ਦੂਰ ਕਰੀਏ।
+9 1.
ਅਸੀਂ ਜਿਹੜੇ ਨਸ਼ੇ ਵੇਚਣ ਵਾਲੇ ਉਹਨਾਂ ਤੋਂ ਸਖਤ ਤੋਂ ਸਖਤ ਕਾਰਵਾਈ ਕਰ ਰਹੇ ਹਾਂ। ਤੁਸੀਂ ਦੇਖਿਆ ਹੀ ਹੈ ਪਿਛਲੇ ਦਿਨਾਂ 'ਚ ਉਹਨਾਂ ਨੂੰ ਫੜ ਕੇ ਜੇਲ੍ਹਾਂ 'ਚ ਵੀ ਭੇਜ ਰਹੇ ਹਾਂ, ਉਹਨਾਂ ਤੇ ਹੋਰ ਵੀ ਐਕਸ਼ਨ ਲੈ ਰਹੇ ਹਾਂ, ਜਿਹੜਾ ਹੋਰ ਵੀ ਲਵਾਂਗੇ। ਤੁਸੀਂ ਦੇਖਿਆ ਹੋਣਾ ਬਹੁਤ ਨਸ਼ੇ ਵਾਲਿਆਂ ਦੇ ਜਿਹੜੇ ਕਰੋੜਾਂ ਰੁਪਏ ਦੀ ਜਾਇਦਾਦਾਂ ਬਣਾਈਆਂ ਸੀ, ਉਹ ਅਸੀਂ ਜ਼ਬਤ ਕੀਤੀਆਂ, ਉਹਨਾਂ ਤੇ ਐਕਸ਼ਨ ਲਿਆ। ਅਸੀਂ ਉਹਨਾਂ ਦੇ ਕੋਲ ਜਿਹੜੇ ਨਜਾਇਜ਼ ਪੈਸੇ ਬਣਾਏ ਹੋਏ ਆ ਨਸ਼ੇ ਦੀ ਵਿਕਰੀ ਤੋਂ, ਨਜਾਇਜ਼ ਨਸ਼ਾ ਵੇਚ ਕੇ ਨਜਾਇਜ਼ ਜਿਹੜੇ ਪੈਸੇ ਬਣਾਏ ਆ ਆਪਣੇ ਬੱਚਿਆਂ ਦੀਆਂ ਸਿਹਤਾਂ ਖਰਾਬ ਕਰਕੇ, ਉਹਨਾਂ ਦੇ ਕੋਲ ਅਸੀਂ ਉਹ ਪੈਸਾ ਰਹਿਣ ਨਹੀਂ ਦੇਣਾ, ਉਹਨਾਂ ਤੇ ਅਸੀਂ ਐਕਸ਼ਨ ਲਈ ਜਾਣਾ। ਉਹ ਇਸ ਗੱਲ ਤੋਂ ਸਾਵਧਾਨ ਰਹਿਣ। ਦੂਸਰਾ, ਮੈਂ ਇੱਕ ਲਾਸਟ ਵੈਸੇ ਵਾਰਨਿੰਗ ਦੇਣਾ ਚਾਹਣਾ, ਜਿਹੜੇ ਮੈਡੀਕਲ ਨਸ਼ਾ, ਜਿਹੜੇ ਕੋਈ ਕੈਮਿਸਟ ਹੈ ਨਸ਼ਾ ਵੇਚਦੇ ਆ, ਉਹ ਪਲੀਜ਼ ਸਾਵਧਾਨ ਹੋ ਜਾਣ। ਮੈਂ ਬਹੁਤ ਬੁਰਾ ਐਕਸ਼ਨ ਲਵਾਂਗਾ, ਉਹਨਾਂ ਦੇ ਪਰਿਵਾਰ ਯਾਦ ਰੱਖਣਗੇ, ਪੀੜ੍ਹੀਆਂ ਯਾਦ ਰੱਖਣਗੀਆਂ। ਨਾ ਬੱਚਿਆਂ ਨੂੰ ਖਰਾਬ ਕਰੋ। ਆਹ ਜਜ਼ਬਾ ਚਾਹੀਦਾ ਮੈਨੂੰ ਤੁਹਾਡੇ 'ਚ, ਜਿਹੜੇ ਤਾੜੀਆਂ ਮਾਰ ਰਹੇ ਆ ਚੰਗੀ ਗੱਲ ਤੇ। ਆਪਾਂ ਹੁਣ ਇੱਕ ਤਾੜੀਆਂ ਮਾਰਨੀਆਂ ਵੀ ਆਪਾਂ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰਨਾ। ਆਪ ਇੱਕ ਇੱਕ ਬੱਚੇ ਨੂੰ ਵੀ ਜੇ ਤੁਸੀਂ ਅਪਣਾ ਲਓ, ਜਿਹੜਾ ਕੋਈ ਬੱਚਾ ਨਸ਼ੇ 'ਚ ਗ੍ਰਸਤ ਹੋਇਆ, ਨਸ਼ੇ 'ਚ ਲੱਗਿਆ, ਉਹਨੂੰ ਇੱਕ ਨੂੰ ਵੀ ਅਪਣਾ ਲਓ। ਜੇ ਤੁਸੀਂ ਇੱਕ ਇੱਕ ਬੰਦਾ ਇੱਕ ਇੱਕ ਬੱਚੇ ਨੂੰ ਵੀ ਅਪਣਾ ਲੇ, ਤੇ ਆਪਾਂ ਦੁਨੀਆ ਦੇ ਸਾਰੇ ਬੱਚਿਆਂ ਨੂੰ ਆਪਾਂ ਨਸ਼ਿਆਂ ਤੋਂ ਦੂਰ ਕਰਨ ਵਿੱਚ ਕਾਮਯਾਬ ਹੋ ਜਾਵਾਂਗੇ। ਇੱਕ ਸਾਰਿਆਂ ਵਾਸਤੇ ਬਹੁਤ ਵੱਡੀ ਤਾੜੀ। ਹੋਈ ਨਹੀਂ ਹੋਰ ਵੀ ਇਹ ਤਾੜੀ ਸਿਰਫ ਤੁਹਾਡੇ ਵਾਸਤੇ, ਸਾਰਿਆਂ ਵਾਸਤੇ ਵੀ। ਇਹ ਮੈਂ ਆਸ ਕਰਦਾ ਹੋਇਆ ਵੀ ਤੁਸੀਂ ਸਾਰੇ ਜਣੇ ਵੱਧ ਚੜ ਕੇ ਆਪਾਂ ਨਸ਼ਿਆਂ ਦੇ ਖਿਲਾਫ ਆਪਾਂ ਚੱਲਾਂਗੇ, ਨਸ਼ਿਆਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਜਿਹੜੇ ਨਸ਼ਿਆਂ 'ਚ ਬੱਚੇ ਕਿਸੇ ਨੇ ਗ੍ਰਸਤ ਕੀਤੇ ਆ, ਕਿਸੇ ਨੇ ਲਾਏ ਆ, ਆਪਣੇ ਬੱਚੇ ਆ, ਆਪਾਂ ਉਹਨਾਂ ਨੂੰ ਮੁੱਖ ਧਾਰਾ 'ਚ ਲੈ ਕੇ ਆਵਾਂਗੇ। ਇਹੀ ਮੈਂ ਕਹਿਣਾ ਤੇ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦੀ ਹਾਂ। ਤੇ ਮੈਂ ਇਹੀ ਫਿਰ ਬੇਨਤੀ ਕਰਦਾ ਵੀ ਆਪਾਂ ਹਰ ਚੀਜ਼ ਦੇ ਵਿੱਚ ਪੋਜ਼ਿਟਿਵ ਰਹੀਏ, ਆਸ ਰੱਖੀਏ, ਉਮੀਦ ਰੱਖੀਏ। ਨੈਗੇਟਿਵ ਹੋ ਗਏ ਤਾਂ ਆਪਾਂ ਕਈ ਕੁਝ ਮਤਲਬ ਪਹਿਲਾਂ ਹੀ ਹਾਰ ਜਾਂਦੇ ਹਾਂ, ਸ਼ੁਰੂ ਕਰਨ ਤੋਂ, ਲੜਾਈ ਸ਼ੁਰੂ ਕਰਨ ਤੋਂ ਪਹਿਲਾਂ ਹੀ ਹਾਰ ਜਾਂਦੇ ਹਾਂ। ਜੇ ਆਪਾਂ ਪੋਜ਼ਿਟਿਵ ਰਵਾਂਗੇ, ਜਿੱਥੋਂ ਮਰਜ਼ੀ ਆਪਾਂ ਜਿੱਤ ਪ੍ਰਾਪਤ ਕਰ ਸਕਦੇ ਹਾਂ। Thank you, ਮਿਹਰਬਾਨੀ।
ਸਾਡੀ ਵੀਰੇ ਡਿਫੈਂਸ ਕਮੇਟੀ ਬਣੀ ਹੋਈ ਹੈ, ਪ੍ਰਧਾਨ ਜੀ ਨੇ। ਕਿਸੇ ਨੂੰ ਕਿਸੇ ਤਰ੍ਹਾਂ ਦੀ ਵੀ ਜ਼ਰੂਰਤ ਹੈ, ਅਸੀਂ ਹਰ ਵੇਲੇ ਹਾਜ਼ਰ ਬੈਠੇ ਹਾਂ ਹਰ ਹਰ ਕੰਮ ਲਈ, ਕਿਸੇ ਤਰ੍ਹਾਂ ਦੀ ਵੀ ਜ਼ਰੂਰਤ।
ਆ ਚਾਹੀਦੇ, ਇਹੋ ਜਿਹੇ ਬੰਦੇ ਚਾਹੀਦੇ, ਤੁਹਾਡੇ ਵਰਗੇ ਬੰਦੇ ਚਾਹੀਦੇ ਆ।
ਸਾਡੀ ਸਰ ਦੋ ਸੋਸ਼ਲ ਵੈਲਫੇਅਰ ਸੁਸਾਇਟੀ ਔਰ ਇੱਕ ਵਿਲੇਜ ਡਿਫੈਂਸ ਕਮੇਟੀ।
ਇੱਕ ਮਿੰਟ ਬੈਠੋ ਸਾਰੇ ਜਣੇ, ਇੱਕ ਮਿੰਟ ਬੈਠੋ, ਇੱਕ ਮਿੰਟ ਬੈਠੋ ਸਾਰੇ ਜਣੇ,
ਹਰ ਵੇਲੇ ਕਿਸੇ ਵੀ ਪਰਸਨ ਨੂੰ, ਕਿਸੇ ਵੀ ਇਨਸਾਨ ਨੂੰ, ਕਿਸੇ ਵੀ ਬੱਚੇ ਨੂੰ ਜ਼ਰੂਰਤ ਹੈ ਤਾਂ ਸਾਡੇ ਨਾਲ ਪਰਸਨਲੀ ਕੰਟੈਕਟ ਕਰ ਸਕਦਾ ਹੈ। ਉਸ ਨੂੰ ਬਿਨਾਂ ਸ਼ਰਮਿੰਦਗੀ ਮਹਿਸੂਸ ਕੀਤੇ ਉਸ ਦਾ ਇਲਾਜ ਕਰਾਇਆ ਜਾਏ।
ਹੁਣ ਆਪਾਂ ਨਾ ਦਾਖਲ ਕਰਾਉਣੇ ਆ, ਜੇ ਦਾਖਲ ਜਾਂ ਓਨ ਕਲੀਨਿਕ ਜਿਹੜੇ ਬੱਚੇ ਇਹਦੇ ਤੇ ਨਹੀਂ ਹੈਗੇ ਅਜੇ ਡਰੱਗਸ ਤੇ, ਉਹਨਾਂ ਨੇ ਨਹੀਂ ਦਵਾਈ ਲੈ ਰਹੇ, ਉਹਨਾਂ ਨੂੰ ਆਪਾਂ ਮੈਕਸਿਮਮ
ਬਸ ਸਾਰੇ ਜਣੇ।
ਬੈਠ ਜਾਓ, ਇੱਕ ਮਿੰਟ ਬੈਠੋ, ਸਾਰੇ ਬਜ਼ੁਰਗ ਮਹਿਮਾਨ ਹੋ, ਸਾਰੇ ਬੈਠ ਜਾਓ।
ਐਕਚੁਅਲ 'ਚ ਕੀ ਹੁੰਦਾ ਹੈ ਕਿ ਹਰ ਪਰਸਨ ਤੁਹਾਡੇ ਤੱਕ ਅਪਰੋਚ ਨਹੀਂ ਕਰ ਸਕਦਾ।
ਇਹ ਬਹੁਤ ਜ਼ਰੂਰੀ ਗੱਲ ਹੈ ਤੁਹਾਡੇ ਨਾਲ ਕਰਨੀ।
ਕੁਝ ਲੋਕ ਮਹਿਕਮੇ ਤੋਂ ਡਰਦੇ ਆ, ਪੁਲਿਸ ਕੋਲ ਚਲੇਗਾ ਪਤਾ ਨਹੀਂ ਕੀ ਹੋਏਗਾ। ਪਰ ਅਸੀਂ ਸੋਸ਼ਲ ਪਿੰਡ ਦੇ ਵਿੱਚ ਬੈਠੇ ਹੋਏ, ਅਸੀਂ ਹਰੇਕ ਬੰਦਾ ਸਾਡੇ ਨਾਲ ਸੰਪਰਕ ਕਰ ਸਕਦਾ ਹੈ, ਇਲਾਕੇ ਦਾ ਬੰਦਾ ਸੰਪਰਕ ਕਰ ਸਕਦਾ ਹੈ।
ਡਿਫੈਂਸ ਕਮੇਟੀ ਵਾਲਿਆਂ ਦਾ ਇਹ ਸੁਨੇਹਾ
ਤੁਸੀਂ ਅਲੱਗ-ਅਲੱਗ ਪਿੰਡਾਂ ਵਿੱਚ ਜਾ ਰਹੇ ਹੋ, ਸਾਡੇ ਨਾਲ ਕੰਟੈਕਟ ਕਰਵਾ ਦਿਓ ਪਰਸਨ ਦਾ। ਅਸੀਂ ਪੱਲਿਓਂ committee ਵੱਲੋਂ ਖਰਚ ਕਰਕੇ ਵੀ ਉਸਦੀ ਹੈਲਪ ਕਰ ਲੈਂਦੇ ਹਾਂ।
Very good, very good, very good, very good, thank you.
ਕਿ ਡਿਫੈਂਸ ਕਮੇਟੀ ਵਾਲੇ ਜਿਹੜੇ ਵੀ ਹੈਗੇ, ਉਹਨਾਂ ਨਾਲ ਤੁਸੀਂ ਰਾਬਤਾ ਕਾਇਮ ਕਰ ਸਕਦੇ ਹੋ ਕਿ ਕਿਸੇ ਨੇ ਵੀ ਕੋਈ ਨਸ਼ਾ ਛੱਡਣਾ ਹੈ ਜਾਂ ਕੋਈ ਵੀ ਹੈਲਪ ਲੈਣੀ ਹੈ, ਡਿਫੈਂਸ ਕਮੇਟੀ ਵਾਲਿਆਂ ਦਾ ਇੱਕ ਬੜਾ ਵੱਡਾ ਉਦਮ ਹੈਗਾ।
ਇਹ ਸਾਡੇ ਪ੍ਰਧਾਨ ਜੀ ਨੇ, ਇਹਨਾਂ ਦੀ ਰਹਿਨੁਮਾਈ ਹੇਠ ਸਾਡੀਆਂ ਕਮੇਟੀਆਂ ਚੱਲ।
ਅੱਛਾ, ਇਹ ਬੱਚਾ ਬੇਟਾ ਬੋਲੇਗਾ ਕੋਈ? ਬੋਲੋ।
ਨਸ਼ਾ ਛੱਡਿਆ ਹੋਇਆ ਨੌਜਵਾਨ ਨੇ, ਅਸੀਂ ਇਹਦੀ ਗੱਲ ਸੁਣਾਂਗੇ। ਸਾਰਿਆਂ ਨੂੰ ਬੇਨਤੀ ਹੈ ਕਿ ਬੈਠ ਜਾਓ, ਸਾਰੇ ਬੈਠ ਜਾਓ। ਹਾਂ, ਮੈਨੂੰ ਪਤਾ ਲੱਗਾ ਕਿ ਗੀਤ ਵੀ ਆਉਂਦਾ ਇਹਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਵੀਰੋ, ਮੈਂ ਵੀ ਨਸ਼ੇ 'ਚ ਗ੍ਰਸਤ ਸੀਗਾ ਤੇ ਸਾਰੀ ਜ਼ਿੰਦਗੀ ਆਪਣੀ ਮੈਂ ਖਰਾਬ ਕਰ ਲਈ ਇਸੇ ਨਸ਼ੇ ਦੇ ਜਾਲ 'ਚ, ਤੇ ਹੁਣ ਕੁਝ ਸਮਾਂ ਹੀ ਹੋਇਆ ਮੈਂ ਇਸ ਜਾਲ 'ਚੋਂ ਬਾਹਰ ਆਇਆ। ਤੇ ਇਸ ਨਸ਼ੇ ਦੇ ਜੋ ਮੈਂ ਆਪਦੇ ਸਰੀਰ ਤੇ ਹੰਢਾਇਆ, ਜੋ ਮੈਂ ਫੀਲ ਕੀਤਾ, ਮੈਂ ਉਹਦੇ ਤੇ ਕੁਝ ਚੰਦ ਲਾਈਨਾਂ ਲਿਖੀਆਂ। ਜਿਵੇਂ ਕਿ ਨਸ਼ਾ ਚਿੱਟਾ ਕੀ ਕਹਿੰਦਾ ਨਸ਼ਾ ਕਰਨ ਵਾਲਿਆਂ ਨੂੰ? ਚਿੱਟਾ ਕਹਿੰਦਾ ਵੀ ਤੂੰ ਚੀਜ਼ ਕੀ ਏ? ਕਹਿੰਦਾ ਟਿਕੇ ਨਾ ਖੱਬੀ ਖਾਂ ਅੱਗੇ ਮੇਰੇ, ਕੁਝ ਲਾਉਣ ਪੰਨੀ ਤੇ ਕੁਝ ਨੱਕ ਵਿੱਚ ਨੇ ਪਾਉਂਦੇ ਜਿਹੜੇ, ਤਬਾਹ ਉਹ ਵੀ ਕਰਨੇ ਮੈਂ ਟੀਕਿਆਂ ਤੇ ਨੇ ਲਾਉਂਦੇ ਜਿਹੜੇ। ਕਹਿੰਦਾ ਲਾ ਕੇ ਮੈਨੂੰ ਇੰਜ ਜਾਪੇ ਜਿਵੇਂ ਹੋ ਗਏ ਪਾਰ ਬੇੜੇ, ਜੇ ਬਚਦੀ ਤਾਂ ਬਚਾ ਲੈ ਜਿੰਦ ਆਪਣੀ। ਕਹਿੰਦਾ ਚੱਟੇ ਹਰੇ ਨਹੀਂ ਹੋਏ ਮੇਰੇ, ਚੱਟੇ ਹਰੇ ਨਹੀਂ ਹੋਏ ਮੇਰੇ। ਫਿਰ ਉਹ ਕਹਿੰਦਾ ਅੱਜ ਕੱਲ ਕਹਿੰਦਾ ਕੀ
ਸੌਰੀ
ਕਹਿੰਦਾ ਕੀ ਹਾਲ ਦੱਸਾਂ ਮੈਂ ਯਾਰੋ ਨਸ਼ੇ ਵਿੱਚ ਹੋਏ ਸ਼ਦਾਈ ਦਾ, ਬੜਾ ਮਹਿੰਗਾ ਮੁੱਲ ਮੈਂ ਤਾਰਿਆ ਟੀਕੇ ਨਾਲ ਯਾਰੀ ਲਾਈ ਦਾ। ਕਹਿੰਦਾ ਮੁੱਠ ਬਣ ਗਿਆ ਹੱਡੀਆਂ ਦੀ ਮੈਂ, ਗੱਲ ਦਿਲ 'ਚ ਰੜਕਦੀ ਏ, ਉਹ ਰਿਸ਼ਤੇ ਮੈਂ ਗਵਾ ਬੈਠਾ ਜਿਨ੍ਹਾਂ ਨੂੰ ਇਹ ਦੁਨੀਆ ਤਰਸਦੀ ਏ। ਕਹਿੰਦਾ ਲੈ ਸੁਪਨੇ ਮਾਂ ਦੇ ਵਿੱਚ ਗਏ, ਪੁੱਤ ਅਫਸਰ ਬਣ ਕੇ ਆਊ ਮੇਰਾ, ਹੁਣ ਰੋ ਰੋ ਕੱਟਦੀ ਬਾਜ ਮੇਰੇ ਦਿਨ, ਪੁੱਤ ਸੈਂਟਰ ਚੋਂ ਕਦੋਂ ਆਊ ਮੇਰਾ। ਕਹਿੰਦਾ ਕਦੇ ਮਾਂ ਦੇ ਹੱਥਾਂ ਦੀਆਂ ਪੱਕੀਆਂ ਖਾਂਦਾ ਸੀ, ਹੁਣ ਪਤਾ ਨਹੀਂ ਲੱਗਦਾ ਰੁੱਖੀ ਮਿੱਸੀ ਖਾਈ ਦਾ। ਕੀ ਹਾਲ ਦੱਸਾਂ ਮੈਂ ਯਾਰੋ ਨਸ਼ੇ ਵਿੱਚ ਹੋਏ ਸ਼ਦਾਈ ਦਾ, ਬੜਾ ਮਹਿੰਗਾ ਮੁੱਲ ਮੈਂ ਤਾਰਿਆ ਟੀਕੇ ਨਾਲ ਯਾਰੀ ਲਾਈ ਦਾ। ਫਿਰ ਉਹ ਕਹਿੰਦਾ
ਗੱਲ ਇਹ ਹੈ ਵੀ ਇਹ ਬੱਚੇ ਨੇ ਨਸ਼ਾ ਛੱਡਿਆ ਤੇ ਹੁਣ ਇਹ ਬਹੁਤ ਖੁਸ਼ ਹੈ। ਤੁਸੀਂ ਦੇਖੋ, ਬੱਚੇ ਜਿਹੜੇ ਨਸ਼ੇ ਕਰਦੇ ਹੁੰਦੇ ਆ, ਉਹਨਾਂ ਦੇ ਮੂੰਹ ਤੇ ਨਾ ਕਦੇ ਖੁਸ਼ੀ ਮੈਂ ਦੇਖੀ ਨਹੀਂ, ਹਾਸਾ ਨਹੀਂ ਦੇਖਿਆ। ਇਹ ਬੱਚਾ ਸਾਡਾ ਹੱਸ ਰਿਹਾ ਪੂਰਾ, ਵੈਰੀ ਗੁੱਡ। ਤੇ ਮੈਂ ਇਹੀ ਕਰੂੰਗਾ, ਐਸੇ ਬੱਚੇ ਅੱਗੇ ਆਉਣ ਤੇ ਇਸ ਤੋਂ ਕੋਈ ਸ਼ਰਮਾਉਣ ਦੀ, ਸੰਗ ਕਰਨ ਦੀ ਲੋੜ ਨਹੀਂ। ਇਹ ਵੀ ਇੱਕ ਬਿਮਾਰੀ ਆ। ਜੇ ਆਪਾਂ ਇਹ ਕੋਈ ਬਿਮਾਰੀ ਕਿਸੇ ਨੂੰ ਲੱਗੀ ਆ, ਆਪਾਂ ਉਸ ਦੀ ਫੁੱਲ ਮਦਦ, ਪੂਰੀ ਮਦਦ ਕਰਾਂਗੇ। ਐਵੇਂ ਹੀ ਸਾਡੇ ਜਿਹੜੇ PDC ਦੇ ਸੱਜਣ ਇੱਥੇ ਆਏ ਹੋਏ ਆ, ਇਹਨਾਂ ਸਾਰਿਆਂ ਨੇ ਵੀ ਇਹੀ ਆਸ਼ਵਾਸਨ ਦਿੱਤਾ ਵੀ ਇਹ ਸਾਰੇ ਜਣੇ ਰਲ ਕੇ ਆਪਾਂ ਇਸ ਨਸ਼ਿਆਂ ਦੇ ਕੋਹੜ ਨੂੰ ਆਪਾਂ ਰਲ ਮਿਲ ਕੇ ਦੂਰ ਕਰਾਂਗੇ। Thank you.